ਜਬ ਲਗੁ ਜਾਨੈ ਮੁਝ ਤੇ ਕਛੁ ਹੋਇ, ਤਬ ਇਸ ਕੋ ਸੁਖ ਨਾਹੀ ਕੋਇ। ਜਬ ਜਾਨੈ ਮੈਂ ਕਿਛੁ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਜਬ ਧਾਰੇ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਜਬ ਲਗ ਮੋਹ ਮਗਨ ਸੰਗ ਮਾਏ, ਤਬ ਲਗ ਧਰਮ ਰਾਏ ਦੇ ਸਜਾਏ। ਪ੍ਰਭ ਕਿਰਪਾ ਤੇ ਬੰਧਨ ਤੂਟੈ, ਗੁਰ ਪ੍ਰਸਾਦ ਨਾਨਕ ਹਉ ਛੂਟੈ। ਜਬ ਲਗ ਜਾਣੈ ਮੁਝ ਤੇ ਕਛੁ ਹੋਏ, ਤਬ ਇਸ ਕੋ ਸੁਖ ਨਾਹੀ ਕੋਇ। ਜਬ ਜਾਣੈ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਜਬ ਧਾਰੇ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਜਬ ਲਗ ਮੋਹ ਮਗਨ ਸੰਗ ਮਾਏ, ਤਬ ਲਗ ਧਰਮ ਰਾਏ ਦੇ ਸਜਾਏ। ਪ੍ਰਭ ਕਿਰਪਾ ਤੇ ਬੰਧਨ ਤੂਟੈ, ਗੁਰ ਪ੍ਰਸਾਦ ਨਾਨਕ ਹਉ ਛੂਟੈ। ਪ੍ਰਭ ਕਿਰਪਾ ਤੇ ਬੰਧਨ ਤੂਟੈ, ਗੁਰ ਪ੍ਰਸਾਦ ਨਾਨਕ ਹਉ ਛੂਟੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਜਬ ਲਗ ਜਾਣੇ ਮੁਝ ਤੇ ਕਛ ਹੋਏ, ਤਬ ਇਸ ਕੋ ਸੁਖ ਨਾਹੀ ਕੋਈ। ਜਿੰਨਾ ਚਿਰ ਆਪਾਂ ਇਹ ਜਾਣਦੇ ਨਾ ਕਿ ਮੈਂ ਵੀ ਕੁਛ ਕਰਦਾ, ਮੈਂ ਕੁਛ ਕਰ ਸਕਦਾ, ਓਨਾ ਚਿਰ ਤਾਂ ਹੰਕਾਰ ਹੈਗਾ, ਓਨਾ ਚਿਰ ਸੁੱਖ ਨਹੀਂ। ਜਦੋਂ ਤੱਕ ਆਪਾਂ ਕਰਤਾ ਪੁਰਖ ਨੂੰ ਪਹਿਚਾਣਦੇ ਨਹੀਂ ਵੀ ਕਰਨ ਕਰਾਉਣ ਵਾਲਾ ਪਰਮਾਤਮਾ ਹੈ, ਓਨਾ ਚਿਰ ਸੁੱਖ ਕਿੱਥੇ? ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਜਿੰਨਾ ਚਿਰ ਇਹ ਜਾਣਦਾ ਕਿ ਮੈਂ ਆਹ ਕਰਦਾ, ਮੈਂ ਉਹ ਕਰਦਾ, ਓਨਾ ਚਿਰ ਮੁਕਤੀ ਹੈ ਨਹੀਂ। ਜੋਨੀਆਂ ਹੀ ਹੈ, ਗਰਭ ਜੋਨ, ਕਦੇ ਕਿਹੜੀ ਜੋਨੀ, ਕਦੇ ਕਿਹੜੀ ਜੋਨੀ। ਜਬ ਧਾਰੇ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਜਦੋਂ ਦੋ ਕਰਕੇ ਦੇਖ ਲੈਣਾ, ਆਹ ਮੇਰਾ ਬੈਰੀ ਆ, ਮੇਰਾ ਮਿੱਤਰ, ਇੱਕ ਕਰਕੇ ਤਾਂ ਪਰਮਾਤਮਾ ਨੂੰ ਜਾਣਿਆ ਨਹੀਂ ਨਾ, ਇੱਕ ਓੰਕਾਰ ਕਰਕੇ ਕਿ ਸਾਰਿਆਂ 'ਚ ਇੱਕੋ ਨੂਰ ਵਰਤਦਾ।
ਤਬ ਲਗ ਨਿਹਚਲ ਨਾਹੀ ਚੀਤ, ਮਨ ਨੂੰ ਠਹਿਰਾਅ ਹੈ ਹੀ ਨਹੀਂ ਓਨਾ ਚਿਰ, ਮਨ ਭਟਕਦਾ ਹੀ ਰਹੂਗਾ, ਆਤਮਾ ਵੀ ਭਟਕੂਗੀ। ਜਬ ਲਗ ਮੋਹ ਮਗਨ ਸੰਗ ਮਾਏ, ਤਬ ਲਗ ਧਰਮ ਰਾਇ ਦੇ ਸਜਾਇ। ਜਿੰਨਾ ਚਿਰ ਜਾਣਦਾ ਆ ਵੀ ਮੇਰਾ, ਆ ਵੀ ਮੇਰਾ, ਆ ਵੀ ਮੇਰਾ, ਮੋਹ ਦਾ ਲੇਪ ਚੜ੍ਹਿਆ ਨਾ ਮਾਇਆ ਦਾ, ਤਬ ਲਗ ਧਰਮ ਰਾਏ ਦੇ ਸਜ਼ਾ, ਓਨਾ ਚਿਰ ਤਾਂ ਕੁੱਟ ਪੈਣੀ ਪੈਣੀ ਹੈ, ਸਜ਼ਾ ਮਿਲਣੀ ਮਿਲਣੀ ਆਪਾਂ ਨੂੰ, ਕਿਉਂਕਿ ਵੀ ਸਾਰਾ ਕੁਝ ਪਰਮਾਤਮਾ ਦਾ ਹੈ। ਆਪਣੇ ਜਿੰਦ, ਆਪਣੀ ਜਾਨ, ਕਹਿੰਦੇ ਨੇ ਜੀਉ ਪਿੰਡ ਸਭ ਤੇਰਾ। ਪ੍ਰਭ ਕਿਰਪਾ ਤੇ ਬੰਧਨ ਟੂਟੇ। ਆਪਣੇ ਕੋਲ ਇੰਨੀ ਅਕਲ ਨਹੀਂ ਹੁੰਦੀ, ਆਪਾਂ ਤਾਂ ਬੰਧਨਾਂ ਵਿੱਚ ਇੱਕਦਮ ਪੈ ਜਾਈਏ। ਜਦੋਂ ਗੁਰੂ ਕਿਰਪਾ ਹੁੰਦੀ ਹੈ, ਪ੍ਰਭੂ ਕਿਰਪਾ ਹੁੰਦੀ ਹੈ, ਤਾਂ ਬੰਧਨ ਟੁੱਟਦੇ ਆ, ਤਾਂ ਗਿਆਨ ਆਉਂਦਾ ਕਿ ਇੱਕ ਓੰਕਾਰ ਪ੍ਰਭੂ ਦੀ ਲੀਲਾ ਹੈ। ਅਹੰਕਾਰ ਆਪਾਂ ਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ। ਕਰਨ ਕਰਾਉਣ ਵਾਲਾ ਕਰਤਾ ਪੁਰਖ ਪਰਮਾਤਮਾ ਹੈ। ਗੁਰ ਪ੍ਰਸਾਦ ਨਾਨਕ ਹਉ ਛੂਟੈ। ਇਹ ਜਿਹੜਾ ਹੰਕਾਰ ਛੁੱਟਦਾ ਹੀ ਨਹੀਂ ਬੰਦੇ ਦਾ। ਜੇ ਪਾਠ ਵੀ ਕਰਨ ਲੱਗ ਜਾਏ, ਕੀਰਤਨ ਵੀ ਕਰਨ ਲੱਗ ਜਾਏ, ਤਾਂ ਵੀ ਹੰਕਾਰ ਆ ਜਾਂਦਾ ਕਿ ਕੀਰਤਨ ਕੀਤਾ ਮੈਂ, ਪਾਠ ਕੀਤਾ, ਛੁੱਟਦਾ ਨਹੀਂ। ਇਹ ਤਾਂ ਗੁਰੂ ਬਖਸ਼ਿਸ਼ ਕਰਨ, ਵਾਹਿਗੁਰੂ ਦੀ ਕਿਰਪਾ ਹੋਵੇ ਤਾਂ ਇਹ ਹੰਕਾਰ ਆਪਣਾ ਛੁੱਟੇ ਤੇ ਆਪਣੀ ਗਤ ਹੋ ਸਕਦੀ ਹੈ। ਜਿੰਨਾ ਚਿਰ ਹੰਕਾਰ ਹੈ, ਓਨਾ ਚਿਰ ਕੋਈ ਗਤ ਨਹੀਂ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।